ਹੈ ਨਾ ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਘਰ ਪਰਿਵਾਰਾਂ ਦੇ ਵਿੱਚ ਸਾਡੀ ਸਿੱਖਿਆ ਤੋਂ ਜ਼ਿਆਦਾ ਬੱਚਾ ਜਿਹੜਾ ਹੈ, ਦੁਨੀਆ 'ਚ ਕਿਤੇ ਚਲੇ ਜਾਈਏ ਜਾਂ ਆਪਾਂ ਇੱਥੇ ਬੈਠੇ ਹਾਂ ਜਾਂ ਕਿਤੇ ਸੰਸਾਰ 'ਚ ਹੋਈਏ, ਜਿਹੜੀ ਵਿੱਦਿਆ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਸਭ ਤੋਂ ਵੱਧ ਪ੍ਰਭਾਵ ਬੱਚਿਆਂ ਦਾ ਬੱਚਿਆਂ ਦੇ ਉੱਤੇ ਉਸ ਦਾ ਹੁੰਦਾ। ਤੇ ਉਸ ਦਾ ਫੈਸਲਾ ਕੌਣ ਕਰਦਾ? ਉਹ ਸਰਕਾਰ ਫੈਸਲਾ ਕਰਦੀ, ਪ੍ਰਸ਼ਾਸਨ ਉਹ ਫੈਸਲਾ ਕਰਦਾ ਬੱਚਿਆਂ ਨੂੰ ਕੀ ਸਿਖਾਇਆ ਜਾਵੇਗਾ, ਕਿਹੋ ਜਿਹੇ ਇਨਸਾਨ ਕੱਲ੍ਹ ਨੂੰ ਬਣਾਉਣਾ, ਇਹਨਾਂ ਦੀ ਘਾੜਤ ਕਿਹੜੀ ਘੜਨੀ ਹੈ, ਉਹ ਫੈਸਲਾ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਪਰ ਜੇ ਬੱਚੇ ਆਪਣੇ ਵਿਰਸੇ ਦੇ ਨਾਲ ਜੁੜੇ ਹੋਣ ਤੇ ਉਹਦੇ ਪ੍ਰਭਾਵ ਦੇ ਵਿੱਚ ਆਏ ਹੋਏ ਵੀ ਆਪਣਾ ਪਿਛੋਕੜ, ਆਪਣੀ ਨੀਂਹ ਨਹੀਂ ਛੱਡਦੇ। ਇਸ ਜਿਹੜਾ ਹੈ ਇਹ ਪੂਰੇ ਦੇ ਪੂਰੇ ਸੰਸਾਰ 'ਚ ਸ਼ੁਰੂ ਤੋਂ ਰਿਹਾ ਹੈ ਜੀ ਕੰਮ, ਮੁਗਲਾਂ ਦੇ ਸਮੇਂ ਤੋਂ। ਉਸ ਤੋਂ ਪਿਛਾਂਹ ਚਲੇ ਜਾਈਏ ਆਪਾਂ ਕਿਤੇ ਵੀ ਇਤਿਹਾਸ, ਦੁਨੀਆ ਦਾ ਕੋਈ ਇਤਿਹਾਸ ਪੜ੍ਹ ਲਓ ਤੁਸੀਂ। ਮੈਂ ਇੱਕ ਜਿਹੜਾ ਹੈ ਥੋੜ੍ਹੀ ਜਿਹੀ ਬੇਨਤੀ ਕਰ ਰਿਹਾ, ਇਸ ਤੋਂ ਆਪਾਂ ਕਹਿ ਲਈਏ ਵਿਸ਼ੇ ਤੋਂ ਬਾਹਰ ਦੀ, ਚਾਹੇ ਤੁਸੀਂ ਇਸ ਧਰਤੀ ਤੇ ਦੇਖ ਲਓ, ਤੁਸੀਂ ਚਾਹੇ ਆਪਣੇ ਉੱਥੋਂ ਜਿੱਥੋਂ ਅਸੀਂ ਆਪਾਂ ਸਾਰੇ ਆਏ ਉਸ ਧਰਤੀ ਤੇ ਦੇਖ ਲਓ, ਯੂਰਪ ਦਾ ਇਤਿਹਾਸ ਦੇਖ ਲਓ, ਈਵਨ ਮਿਡਲ ਈਸਟ ਦੇ ਵਿੱਚ ਤੁਸੀਂ ਇਤਿਹਾਸ ਦੇਖ ਲਓ ਕਿ ਉਹਨਾਂ ਦੇਸ਼ਾਂ ਦਾ, ਹਰ ਥਾਂ ਦੇ ਉੱਤੇ ਸਭ ਤੋਂ ਵੱਡੀ ਲੜਾਈ ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਹੁੰਦੀ ਹੈ ਕਿ ਬੱਚਿਆਂ ਨੂੰ ਪੜ੍ਹਾਉਣ ਵਾਲਾ ਸਿਲੇਬਸ, ਇਹਨਾਂ ਦੀ ਵਿੱਦਿਆ ਉਹ ਕੀ ਹੋਵੇਗੀ, ਉਹਦਾ ਫੈਸਲਾ ਕੌਣ ਕਰੇਗਾ। ਤੇ ਉਹੀ ਉਹਦਾ ਫੈਸਲਾ ਕਰਨ ਦੀ ਤਾਕਤ ਹੱਥ ਵਿੱਚ ਰੱਖਦਾ ਹੈ ਜਿਹਦੇ ਕੋਲ ਉਸ ਵੇਲੇ ਦੀ ਰਾਜਨੀਤਿਕ ਤਾਕਤ ਹੁੰਦੀ ਹੈ। ਕਿਉਂਕਿ ਕੱਲ੍ਹ ਨੂੰ ਇਹਨਾਂ ਨੂੰ ਕੀ ਬਣਾਉਣਾ ਹੈ, ਕਿਵੇਂ ਸਾਡੇ ਨਾਲ ਕੋਲੈਬੋਰੇਟ ਕਰਕੇ ਚੱਲਣ, ਕਿਵੇਂ ਸਾਡੇ ਨਾਲ ਮਿਲ ਕੇ ਚੱਲਣਗੇ, ਅਸੀਂ ਇਹਨਾਂ ਦੀ ਘਾੜਤ ਜਿਹੋ ਜਿਹੀ ਘੜਾਂਗੇ, ਸਾਡੇ ਉਸ ਤਰੀਕੇ ਦੇ ਨਾਲ ਅਮਲ ਵਿੱਚ ਰਹਿਣਗੇ। ਸੋ ਇਹ ਗੱਲ ਉਦੋਂ ਵੀ ਚੱਲਦੀ ਸੀ ਤੇ ਅੱਜ ਵੀ ਚੱਲਦੀ। ਅੱਜ ਠੀਕ ਹੈ, ਅੱਜ ਸੌਖੇ ਤਰੀਕੇ ਨਾਲ ਕਰ ਲਈ ਜਾਂਦੀ ਕਿਉਂਕਿ ਆਪਾਂ ਨੂੰ ਉਸ ਸਿਸਟਮ ਚੋਂ ਬਾਹਰ ਹੋਰ ਕੁਝ ਦਿਸਦਾ ਨਹੀਂ ਹੁੰਦਾ। ਪਰ ਲੋੜ ਹੁੰਦੀ ਹੈ ਉਹਨਾਂ ਆਪਣੇ ਛੋਟੇ ਬੱਚਿਆਂ ਤੋਂ ਲੈ ਕਰਕੇ ਆਪਣੇ ਵਿਰਸਾ, ਆਪਣਾ ਧਰਮ, ਆਪਣਾ ਕਲਚਰ, ਆਪਣੀ ਭਾਸ਼ਾ, ਇਹਦੇ ਨਾਲ ਜੋੜ ਕੇ ਬੱਚਿਆਂ ਨੂੰ ਜਿੰਨੇ ਚਿਰ ਉਹਨਾਂ ਨੇ ਸਕੂਲ ਜਾਣਾ ਹੈ ਨਾ ਜੀ, 5 ਸਾਲ ਦੇ ਹੋਣ ਤੱਕ ਆਪਾਂ ਇਹ ਸਾਰਾ ਕੁਝ ਉਹਨਾਂ ਨੂੰ ਸਿਖਾ ਚੁੱਕੇ ਹੋਈਏ, ਤਾਂ ਕਿ ਨਾਲ ਦੀ ਨਾਲ ਉਹ ਜੁੜੇ ਰਹਿਣ ਇਸ ਪਾਸੇ ਤੇ ਇਧਰ ਨੂੰ ਜਿਹੜਾ ਹੈ ਬਿਲਕੁਲ ਟੁੱਟ ਕੇ ਕਿਸੇ ਦੂਜੇ ਪ੍ਰਭਾਵ ਦੇ ਵਿੱਚ ਨਾ ਚਲੇ ਜਾਣ।